ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਤੱਕ ਅਸੀਂ ਸੁਣਦੇ ਆਏ ਹਾਂ ਕਿ ਮਹਾਰਾਜਾ ਰਣਜੀਤ ਸਿੰਘ ਦਿਲ ਦਾ ਦੌਰਾ ਪੈਣ ਕਰਕੇ ਅਕਾਲ ਚਲਾਣਾ ਕਰ ਗਏ ਹਨ, ਪਰ ਜੇਕਰ ਅਸੀਂ ਤੁਹਾਨੂੰ ਦੱਸੀਏ ਕਿ ਅਸੀਂ ਅੱਜ ਤੱਕ ਗਲਤ ਸੁਣਦੇ ਆਏ ਹਾਂ ਤੇ ਇਹਦੇ ਪਿੱਛੇ ਇੱਕ ਬਹੁਤ ਵੱਡੀ ਸੋਚੀ ਸਮਝੀ ਸਾਜ਼ਿਸ਼ ਸੀਗੀ ਤੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਕਤਲ ਕੀਤਾ ਗਿਆ ਸੀਗਾ ਤੇ ਉਹ ਇੱਕ ਐਸੇ ਪਰਿਵਾਰ ਨੇ ਕੀਤਾ ਸੀਗਾ ਜੋ ਪੰਜਾਬ ਤੋਂ ਮੀਲਾਂ ਦੂਰ ਵਿਦੇਸ਼ 'ਚ ਬੈਠੇ ਹੈ। ਤੇ ਹੁਣ ਗੱਲ ਕਰਦੇ ਹਾਂ ਆਪਣੇ ਵੀਡੀਓ ਬਾਰੇ। ਯੂਰਪ 'ਚ ਇੱਕ ਬਹੁਤ ਹੀ ਗਰੀਬ ਪਰਿਵਾਰ ਰਹਿੰਦਾ ਸੀਗਾ, ਜਿਨ੍ਹਾਂ ਨੇ ਸਾਹੂਕਾਰੀ ਦੇ ਵਿੱਚ ਆਪਣਾ ਇੱਕ ਸਟੈਂਡ ਬਣਾ ਲਿਆ ਸੀਗਾ ਤੇ ਉਹਨਾਂ ਨੇ ਉਹਦੀ ਮਦਦ ਦੇ ਨਾਲ ਕਈ ਸਾਰਾ ਪੈਸਾ ਕਮਾਇਆ ਤੇ ਉਹ ਇਹੀ ਸੋਚ ਰਹੇ ਸੀਗੇ ਕਿ ਕਿਵੇਂ ਯੂਰਪ ਦੇ ਆਰਥਿਕ ਸਰੋਚਿਆਂ ਤੇ ਆਪਣਾ ਨਾਮ ਬਣਾਇਆ ਜਾਵੇ। ਹਰ ਇੱਕ ਤਰੀਕੇ ਦੀ ਆਜ਼ਾਦੀ ਪਾਈ ਜਾ ਸਕਦੀ ਹੈ, ਪਰ ਜੇਕਰ ਤੁਹਾਡੀ ਕੌਮ ਜਾਂ ਤੁਹਾਡੇ ਦੇਸ਼ ਦੇ ਉੱਪਰ ਆਰਥਿਕ ਰੂਪ ਦੇ ਉੱਪਰ ਕੰਟਰੋਲ ਹੋਣ ਲੱਗ ਜਾਵੇ ਤੇ ਤਾਂ ਆਜ਼ਾਦੀ ਪਾਣਾ ਬਹੁਤ ਹੀ ਮੁਸ਼ਕਿਲ ਹੁੰਦਾ ਹੈ। ਤੇ ਐਵੇਂ ਹੀ ਯੂਰਪ ਦੇ ਨਾਲ ਹੋ ਰਿਹਾ ਸੀਗਾ ਤੇ ਰੌਥਚਾਈਲਡ ਫੈਮਿਲੀ ਪੂਰੇ ਦੇ ਪੂਰੇ ਯੂਰਪ ਦੇ ਉੱਤਰ ਆਪਣਾ ਕੰਟਰੋਲ ਚਾਹੁੰਦੇ ਸੀਗੇ। ਤੇ ਜਦ ਉਹਨਾਂ ਨੇ ਇਹ ਚੀਜ਼ ਕਰਨ ਦੀ ਕੋਸ਼ਿਸ਼ ਕੀਤੀ ਤੇ ਕਈ ਸਾਰੀਆਂ ਜੰਗਾਂ ਹੋਈਆਂ, ਖੂਨ ਖਰਾਬਾ ਹੋਇਆ ਤੇ ਲੱਖਾਂ ਹੀ ਲੋਕਾਂ ਦੀਆਂ ਜਾਨਾਂ ਗਈਆਂ। ਤੇ ਜਦ ਰੌਥਚਾਈਲਡ ਫੈਮਿਲੀ ਦਾ ਕੰਟਰੋਲ ਯੂਰਪ ਦੇ ਉੱਪਰ ਆ ਗਿਆ ਤੇ ਤਾਂ ਵੀ ਉਹਨਾਂ ਦੀ ਇਹ ਭੁੱਖ ਸ਼ਾਂਤ ਨਹੀਂ ਹੋਈ। ਉਹ ਚਾਹੁੰਦੇ ਸੀਗੇ ਕਿ ਉਹਨਾਂ ਦਾ ਕੰਟਰੋਲ ਪੂਰੀ ਦੀ ਪੂਰੀ ਦੁਨੀਆ ਦੇ ਉੱਪਰ ਹੋਵੇ। ਤੇ ਫਿਰ ਰੌਥਚਾਈਲਡ ਫੈਮਿਲੀ ਪੂਰੇ ਦੇ ਪੂਰੇ ਦੇਸ਼ ਦੇ ਵਿੱਚ ਫੈਲਣ ਲੱਗ ਗਈ। ਉਹ ਕਈ ਸਾਰੀਆਂ ਜਗ੍ਹਾ ਦੇ ਉੱਪਰ ਗਏ, ਉਹਨਾਂ ਦੀਆਂ ਆਇਲ ਫੈਕਟਰੀਜ਼ ਦੇ ਉੱਪਰ, ਕੋਲ ਫੈਕਟਰੀਜ਼ ਦੇ ਉੱਪਰ, ਸੋਨੇ ਦੀ ਖਦਾਨਾਂ ਦੇ ਵਿੱਚ ਤੇ ਪਾਣੀ ਦਾ ਵੀ ਉਹ ਖਰੀਦਣ ਲੱਗ ਗਏ ਤੇ ਸਭ ਕੁਝ ਉਹਨਾਂ ਨੇ ਆਪਣੇ ਅਧੀਨ ਕਰ ਲਿਆ। ਤੇ ਮੋਸਟਲੀ ਉਹ ਕਈ ਸਾਰੀਆਂ ਜਗ੍ਹਾ ਦੇ ਰਾਜੇ ਵੀ ਬਣ ਗਏ। ਤੇ ਆਪਣੇ ਨਵੇਂ ਸ਼ਿਕਾਰ ਨੂੰ ਲੱਭਣ ਲਈ ਰੌਥਚਾਈਲਡ ਫੈਮਿਲੀ ਦਾ ਇੱਕ ਮੈਂਬਰ ਜਦ ਭਾਰਤ ਦੇ ਵਿੱਚ ਪੁੱਜਿਆ ਤੇ ਉੱਥੇ ਦੇ ਮਹਾਰਾਜਾ ਦੇ ਦਰਬਾਰ ਤੇ ਭਾਰਤ ਦੀ ਅਮੀਰੀ ਨੂੰ ਦੇਖ ਕੇ ਰੌਥਚਾਈਲਡ ਫੈਮਿਲੀ ਦੇ ਉਸ ਮੈਂਬਰ ਦੀਆਂ ਅੱਖਾਂ ਅੱਡੀਆਂ ਦੀ ਅੱਡੀਆਂ ਰਹਿ ਗਈਆਂ। ਤੇ ਜਦ ਉਹ ਇਨਸਾਨ ਵਾਪਸ ਆਪਣੇ ਦੇਸ਼ ਪੁੱਜਾ ਤੇ ਤਾਂ ਉਹਨੇ ਆਪਣੀ ਪੂਰੀ ਦੀ ਪੂਰੀ ਫੈਮਿਲੀ ਨੂੰ ਇਸ ਗੱਲ ਬਾਰੇ ਦੱਸੀ। ਤੇ ਜਦ ਉਹਨਾਂ ਨੂੰ ਇਹ ਗੱਲ ਬਾਰੇ ਪਤਾ ਚੱਲਿਆ ਤੇ ਤਾਂ ਉਹ ਲਾਲਚੀ ਰੌਥਚਾਈਲਡ ਫੈਮਿਲੀ ਨੇ ਕਈ ਸਾਰੇ ਵਪਾਰੀ ਤੇ ਆਪਣੇ ਕਈ ਸਾਰੇ ਗੁਲਾਮ ਭਾਰਤ ਭੇਜ ਦਿੱਤੇ। ਤੇ ਉਹ ਉਹੀ ਲੋਕ ਸੀਗੇ ਜਿਨ੍ਹਾਂ ਨੇ ਭਾਰਤ ਦੇ ਉੱਪਰ ਲਗਭਗ ਦੋ ਸੌ ਸਾਲ ਰਾਜ ਕੀਤਾ ਤੇ ਉਹ ਕੰਪਨੀ ਨੂੰ ਅੱਜ ਅਸੀਂ ਆਖਦੇ ਹਾਂ ਈਸਟ ਇੰਡੀਆ ਕੰਪਨੀ। ਤੇ ਈਸਟ ਇੰਡੀਆ ਕੰਪਨੀ ਪੂਰੇ ਦੇ ਪੂਰੇ ਦੇਸ਼ ਦੇ ਉੱਪਰ ਪਹਿਲਾਂ ਹੀ ਰਾਜ ਕਰ ਰਹੀ ਸੀਗੀ ਤੇ ਉਹਨਾਂ ਰੌਥਚਾਈਲਡ ਫੈਮਿਲੀ ਵਾਸਤੇ ਭਾਰਤ ਦੇ ਉੱਪਰ ਆਹੀ ਚੀਜ਼ ਅਜ਼ਮਾਣਾ ਬਹੁਤ ਹੀ ਸੌਖੀ ਗੱਲ ਸੀ। ਤੇ ਹੌਲੀ ਹੌਲੀ ਇਹੀ ਰੌਥਚਾਈਲਡ ਫੈਮਿਲੀ ਈਸਟ ਇੰਡੀਆ ਕੰਪਨੀ ਭਾਰਤ ਦੇ ਰਾਜਿਆਂ ਦੇ ਉੱਪਰ ਜਦ ਆਪਣਾ ਕਬਜ਼ਾ ਕਰਨ ਲੱਗ ਗਈ, ਭਾਰਤ ਦੇ ਰਾਜਿਆਂ ਨੂੰ ਜਦ ਇਹਨਾਂ ਨੇ ਆਪਣੇ ਅਧੀਨ ਕਰ ਲਿਆ ਤੇ ਉਹਨਾਂ ਦੇ ਖਜ਼ਾਨੇ ਦੇਖ ਦੇਖ ਕੇ ਇਹਨਾਂ ਦਾ ਲਾਲਚ ਹੋਰ ਵੱਧਦਾ ਗਿਆ ਤੇ ਇਹ ਹੋਰ ਭਾਰਤ ਦੇ ਉੱਪਰ ਆਪਣੇ ਕਬਜ਼ੇ ਕਰਨੇ ਚਾਹੁੰਦੇ ਸੀਗੇ। ਤੇ ਸਭ ਤੋਂ ਜ਼ਿਆਦਾ ਇਹਨਾਂ ਦਾ ਲਾਲਚ ਤਾਂ ਵਧਿਆ ਜਦ ਸਤਾਰਾਂ ਸੌ ਨੜਿਨਵੇਂ ਦੇ ਵਿੱਚ ਟੀਪੂ ਸੁਲਤਾਨ ਦੀ ਹਾਰ ਹੋਈ ਤੇ ਉਹਨਾਂ ਦੇ ਖਜ਼ਾਨਿਆਂ ਨੂੰ ਦੇਖ ਕੇ ਇਹਨਾਂ ਬ੍ਰਿਟਿਸ਼ਰਸ ਦਾ ਲਾਲਚ ਰੁਕਿਆ ਨਹੀਂ ਤੇ ਉਹ ਹੋਰ ਜ਼ਿਆਦਾ ਵੱਧ ਗਿਆ। ਤੇ ਇਸ ਤੋਂ ਬਾਅਦ ਈਸਟ ਇੰਡੀਆ ਕੰਪਨੀ ਨੇ ਮੋਸਟਲੀ ਇੰਡੀਆ ਦੇ ਉੱਪਰ ਆਪਣਾ ਰਾਜ ਕਰ ਲਿਆ ਸੀਗਾ, ਪਰ ਇੱਕ ਥਾਂ ਐਸੀ ਵੀ ਸੀ ਜਿੱਥੇ ਉਹ ਈਸਟ ਇੰਡੀਆ ਕੰਪਨੀ ਹੱਲੇ ਤੱਕ ਆਪਣਾ ਰਾਜ ਨਹੀਂ ਬਣਾ ਪਾਈ ਸੀਗੀ, ਉਹ ਸੀਗਾ ਪੰਜਾਬ। ਉਹ ਸਿੱਖ ਐਮਪਾਇਰ ਜੋ ਉਸ ਟਾਈਮ ਮਹਾਰਾਜਾ ਰਣਜੀਤ ਸਿੰਘ ਜੀ ਦੇ ਹੱਥ ਦੇ ਵਿੱਚ ਸੀਗਾ। ਉਸ ਟਾਈਮ ਸਿੱਖ ਐਮਪਾਇਰ ਏਸ਼ੀਆ ਦਾ ਸਭ ਤੋਂ ਅਮੀਰ ਤੇ ਸਭ ਤੋਂ ਸੁਲਝਿਆ ਹੋਇਆ ਐਮਪਾਇਰ ਸੀਗਾ। ਉਸ ਟਾਈਮ ਉਹ ਸਿੱਖ ਐਮਪਾਇਰ ਅਫਗਾਨਿਸਤਾਨ ਤੋਂ ਸ਼ੁਰੂ ਹੋ ਕੇ ਚਾਈਨਾ ਦੇ ਬਾਰਡਰ ਤੱਕ ਲੱਗਦਾ ਸੀਗਾ ਤੇ ਜਿਹਦੇ ਖਜ਼ਾਨਿਆਂ ਦੇ ਵਿੱਚ ਨੌ ਸੌ ਕਰੋੜ ਦੇ ਸੋਨੇ ਦੇ ਮੋਹਰਾਂ ਸੀਗੀਆਂ ਤੇ ਅੱਠ ਸੌ ਕਰੋੜ ਦੇ ਹੀਰੇ ਜਵਾਹਰਾਤ ਸੀਗੇ। ਤੇ ਇੱਕ ਇਹੋ ਜਿਹਾ ਰਾਜ ਜਿਹਦੇ ਵਿੱਚ ਕਈ ਸਾਰੇ ਮਹਿੰਗੇ ਨਸਲਾਂ ਵਾਲੇ ਘੋੜੇ ਸੀਗੇ ਤੇ ਹਾਥੀ, ਜਿਹਨੂੰ ਸ਼ਾਨ ਦਾ ਪ੍ਰਤੀਕ ਮੰਨਿਆ ਜਾਂਦਾ ਸੀਗਾ, ਉਹ ਇੰਨੇ ਸਾਰੇ ਇੱਕ ਰਾਜ ਦੇ ਵਿੱਚ ਸੀਗੇ, ਜਿੱਥੋਂ ਦਾ ਰਾਜਾ ਇੱਕ ਇਹੋ ਜਿਹੀ ਸੋਨੇ ਦੀ ਬੱਗੀ ਵਿੱਚ ਬਹਿੰਦਾ ਸੀਗਾ ਜਿਹਨੂੰ ਹਾਥੀ ਖਿੱਚਦੇ ਸੀਗੇ। ਤੇ ਉਹਨਾਂ ਕੋਲ ਇੰਨਾ ਜ਼ਿਆਦਾ ਪੈਸਾ ਸੀਗਾ ਕਿ ਜੋ ਇਸ ਟਾਈਮ ਉਹ ਬ੍ਰਿਟਿਸ਼ਰਸ ਆਪਣੇ ਆਪ ਨੂੰ ਪੂਰੀ ਦੁਨੀਆ ਦਾ ਰਾਜਾ ਆਖ ਰਹੇ ਹਨ, ਉਹਨਾਂ ਕੋਲ ਵੀ ਨਹੀਂ ਹੋਵੇਗਾ। ਇਹ ਇੰਨੇ ਸਾਰੇ ਹੀਰੇ ਜਵਾਹਰਾਤ, ਇਹ ਖਜ਼ਾਨਾ, ਇਹ ਕੋਹੀਨੂਰ, ਇਹ ਸ਼ਾਹੀ ਘੋੜੇ, ਇਹ ਸ਼ਾਹੀ ਹਾਥੀ, ਇਹ ਸਾਰਿਆਂ ਦੀ ਕੀਮਤ ਉਸ ਰਾਜ ਦੇ ਰਾਜੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਾਹਮਣੇ ਫਿੱਕੀ ਪੈ ਜਾਂਦੀ ਸੀਗੀ, ਕਿਉਂਕਿ ਉਹ ਦੁਨੀਆ ਦੇ ਸਭ ਤੋਂ ਜ਼ਿਆਦਾ ਬਹਾਦਰ ਮਹਾਰਾਜਾ ਆਖੇ ਜਾਂਦੇ ਸੀਗੇ, ਜਿਨ੍ਹਾਂ ਦੇ ਸਾਹਮਣੇ ਵੱਡੇ ਵੱਡੇ ਜਰਨੈਲਾਂ ਨੂੰ ਆਪਣੇ ਹਥਿਆਰ ਸੁੱਟ ਦੇਣੇ ਪੈਂਦੇ ਸੀਗੇ ਤੇ ਉਹਨਾਂ ਨੂੰ ਗੋਰੇ ਅਨਡਿਫੀਟਿਡ ਕਮਾਂਡਰ ਆਖਦੇ ਸੀਗੇ, ਕਿਉਂਕਿ ਹਲੇ ਤੱਕ ਉਹਨਾਂ ਨੇ ਇੱਕ ਵੀ ਜੰਗ ਨਹੀਂ ਹਾਰੀ ਸੀਗੀ। ਅਠਾਰਾਂ ਸੌ ਪੰਜ ਆਂਦੇ ਆਂਦੇ ਪੂਰੇ ਦੇ ਪੂਰੇ ਭਾਰਤ ਦੇ ਉੱਪਰ ਗੋਰਿਆਂ ਦਾ ਰਾਜ ਹੋ ਗਿਆ ਸੀਗਾ, ਪਰ ਲਾਹੌਰ ਇੱਕ ਇਹੋ ਜਿਹੀ ਥਾਂ ਸੀਗੀ ਜਿੱਥੇ ਮਹਾਰਾਜਾ ਰਣਜੀਤ ਸਿੰਘ ਉਹਨਾਂ ਗੋਰਿਆਂ ਨੂੰ ਝਾਕਣ ਵੀ ਨਹੀਂ ਦਿੰਦੇ ਸੀਗੇ। ਤੇ ਗੋਰਿਆਂ ਨੂੰ ਇੱਕ ਚੀਜ਼ ਪਤਾ ਸੀਗੀ ਕਿ ਜਦ ਤੱਕ ਇਹ ਮਰਦ ਮਹਾਰਾਜਾ ਰਣਜੀਤ ਸਿੰਘ ਜਿੰਦਾ ਹਨ ਤੇ ਇਹ ਪੰਜਾਬ ਦੇ ਉੱਪਰ ਰਾਜ ਕਰ ਰਹੇ ਹਨ, ਇਹ ਉਹਨਾਂ ਗੋਰਿਆਂ ਨੂੰ ਉੱਥੇ ਪਹੁੰਚਣ ਵੀ ਨਹੀਂ ਦੇਣਗੇ। ਤੇ ਇਸ ਟਾਈਮ ਗੋਰਿਆਂ ਕੋਲ ਪੂਰੇ ਦੇ ਪੂਰੇ ਭਾਰਤ ਦਾ ਖਜ਼ਾਨਾ ਹੈ, ਹੀਰੇ ਮੋਤੀ ਹੈ ਤੇ ਬਹੁਤ ਸਾਰੀਆਂ ਚੀਜ਼ਾਂ ਹਨ, ਪਰ ਉਹਨਾਂ ਦੀ ਨਜ਼ਰ ਸਿਰਫ ਪੰਜਾਬ ਦੇ ਉੱਪਰ ਸੀਗੀ, ਸਿਰਫ ਲਾਹੌਰ ਦੇ ਉੱਪਰ ਸੀਗੀ। ਤੇ ਇਹ ਸਾਰੀਆਂ ਗੱਲਾਂ ਉਸ ਟਾਈਮ ਉਸ ਰੋਥਚਾਈਲਡ ਫੈਮਿਲੀ ਤੱਕ ਪਹੁੰਚ ਰਹੀਆਂ ਸੀਗੀਆਂ। ਤੇ ਉਸ ਟਾਈਮ ਰੋਥਚਾਈਲਡ ਫੈਮਿਲੀ ਦੇ ਮਨ 'ਚ ਸਿਰਫ ਇੱਕ ਚੀਜ਼ ਆ ਰਹੀ ਸੀ ਕਿ ਜੇਕਰ ਉਹਨਾਂ ਨੂੰ ਪੰਜਾਬ ਦੇ ਉੱਪਰ ਆਪਣਾ ਕਬਜ਼ਾ ਚਾਹੀਦਾ ਹੈ ਤੇ ਉਹਨਾਂ ਨੂੰ ਮਹਾਰਾਜਾ ਰਣਜੀਤ ਸਿੰਘ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮਾਰਨਾ ਪਵੇਗਾ। ਤੇ ਉਸ ਤੋਂ ਬਾਅਦ ਉਸ ਰੋਥਚਾਈਲਡ ਫੈਮਿਲੀ ਨੇ ਪੰਦਰਾਂ ਬੰਦਿਆਂ ਦੀ ਟੀਮ ਭਾਰਤ ਭੇਜੀ ਸਿਰਫ ਮਹਾਰਾਜਾ ਰਣਜੀਤ ਸਿੰਘ ਦੇ ਕਤਲ ਵਾਸਤੇ, ਤੇ ਉਹ ਟੀਮ ਸਤਲੁਜ ਦੀ ਪਰਲੇ ਸਾਈਡ ਬਹਿ ਕੇ ਆਪਣੇ ਪਲਾਨ ਬਣਾਉਂਦੀ ਰਹੀ। ਤੇ ਉਸ ਤੋਂ ਬਾਅਦ ਐਸੀ ਟੀਮ ਨੇ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਬੈਠਣ ਵਾਲੇ ਕਈ ਸਾਰੇ ਮਿਨਿਸਟਰਾਂ ਨੂੰ ਖਰੀਦਿਆ, ਤੇ ਉਹਨਾਂ ਤੋਂ ਸਭ ਤੋਂ ਵੱਡੇ ਸੀਗੇ ਡੋਗਰੇ ਭਰਾ, ਜਿਨ੍ਹਾਂ ਨੇ ਬਹੁਤ ਜ਼ਿਆਦਾ ਪੈਸੇ ਲਿੱਤੇ ਉਹਨਾਂ ਗੋਰਿਆਂ ਤੋਂ, ਤੇ ਮਹਾਰਾਜਾ ਰਣਜੀਤ ਸਿੰਘ ਦੇ ਪੂਰੇ ਲਾਈਫ ਸਟਾਈਲ ਬਾਰੇ ਉਹਨਾਂ ਗੋਰਿਆਂ ਨੂੰ ਪੂਰੇ ਡੇਢ ਸਾਲ ਤੱਕ ਗੱਲਾਂ ਦੱਸੀਆਂ, ਤੇ ਡੇਢ ਸਾਲ ਤੱਕ ਮਹਾਰਾਜਾ ਰਣਜੀਤ ਸਿੰਘ ਦੇ ਉੱਪਰ ਬਰੀਕੀ ਦੇ ਨਾਲ ਨਜ਼ਰ ਰੱਖੀ ਗਈ। ਤੇ ਤਾਂ ਉਸ ਤੋਂ ਬਾਅਦ ਪਹਿਲੀ ਚਾਲ ਚੱਲੀ ਗਈ। ਜਦ ਮਹਾਰਾਜਾ ਰਣਜੀਤ ਸਿੰਘ ਦਾ ਸਭ ਤੋਂ ਪਸੰਦੀਦਾ ਘੋੜਾ ਬਿਮਾਰ ਪੈ ਜਾਂਦਾ ਹੈ ਤੇ ਉਹਨਾਂ ਨੇ ਕਈ ਸਾਰੇ ਹਕੀਮਾਂ ਨੂੰ ਦਿਖਾ ਲਿਆ, ਪਰ ਕੁਝ ਵੀ ਫਰਕ ਨਾ ਪਿਆ। ਤੇ ਤਾਂ ਆਂਦਾ ਹੈ ਹੈਨਰੀ ਮਾਰਟਨ, ਜੋ ਆਪਣੇ ਪ੍ਰੋਫੈਸ਼ਨ ਦੇ ਵਿੱਚ ਬਹੁਤ ਵਧੀਆ ਹੋਣ ਦੇ ਨਾਲ ਨਾਲ ਬਹੁਤ ਜ਼ਿਆਦਾ ਚਲਾਕ ਤੇ ਸ਼ਾਤਿਰ ਵੀ ਸੀਗਾ, ਤੇ ਉਹ ਰੋਥਚਾਈਲਡ ਫੈਮਿਲੀ ਦਾ ਫੈਮਿਲੀ ਡਾਕਟਰ ਸੀਗਾ। ਤੇ ਸਭ ਤੋਂ ਪਹਿਲਾਂ ਹੈਨਰੀ ਮਾਰਟਨ ਨੇ ਮਹਾਰਾਜਾ ਰਣਜੀਤ ਸਿੰਘ ਦੇ ਘੋੜੇ ਨੂੰ ਠੀਕ ਕੀਤਾ, ਤੇ ਫਿਰ ਉਸ ਤੋਂ ਬਾਅਦ ਉਹ ਸ਼ਾਹੀ ਜਾਨਵਰਾਂ ਤੇ ਆਇਆ, ਫਿਰ ਉਸ ਤੋਂ ਬਾਅਦ ਸ਼ਾਹੀ ਪਰਿਵਾਰ ਤੱਕ ਪਹੁੰਚ ਗਿਆ, ਤੇ ਐਸੇ ਤਰੀਕੇ ਦੇ ਨਾਲ ਉਹ ਮਹਾਰਾਜਾ ਰਣਜੀਤ ਸਿੰਘ ਜੀ ਦੇ ਪਰਿਵਾਰ ਦਾ ਫੈਮਿਲੀ ਡਾਕਟਰ ਬਣ ਗਿਆ। ਤੇ ਥੋੜੇ ਹੀ ਸਮੇਂ ਤੋਂ ਬਾਅਦ ਹੈਨਰੀ ਮਾਰਟਨ ਦੀ ਦਖਲਅੰਦਾਜ਼ੀ ਸਭਾ ਦੇ ਵਿੱਚ ਵੀ ਸ਼ੁਰੂ ਹੋ ਗਈ, ਤੇ ਫਿਰ ਥੋੜੇ ਹੀ ਟਾਈਮ ਤੋਂ ਬਾਅਦ ਤੋਪਾਂ ਦੀਆਂ ਜ਼ਿੰਮੇਵਾਰੀਆਂ ਵੀ ਹੈਨਰੀ ਮਾਰਟਨ ਨੂੰ ਦੇ ਦਿੱਤੀ ਗਈ। ਤੇ ਹੈਨਰੀ ਮਾਰਟਨ ਨੂੰ ਇੱਕ ਬਹੁਤ ਵਧੀਆ ਡਾਕਟਰ ਮੰਨਦੇ ਹੋਏ ਮਹਾਰਾਜਾ ਰਣਜੀਤ ਸਿੰਘ ਜੀ ਦੀ ਖਾਣ ਦੀ ਜ਼ਿੰਮੇਵਾਰੀ ਵੀ ਉਹਨੂੰ ਦੇ ਦਿੱਤੀ ਗਈ ਕਿ ਕਿਵੇਂ ਮਹਾਰਾਜਾ ਰਣਜੀਤ ਸਿੰਘ ਦਾ ਖਾਣਾ ਬਣਾਇਆ ਜਾਏਗਾ ਤੇ ਕੀ ਕੀ ਚੀਜ਼ਾਂ ਉਹਨਾਂ ਨੂੰ ਦਿੱਤੀਆਂ ਜਾਣਗੀਆਂ। ਤੇ ਡੋਗਰਿਆਂ ਦੇ ਸਾਥ ਦੇ ਨਾਲ ਹੈਨਰੀ ਮਾਰਟਨ ਦਾ ਉਹ ਕੰਮ ਪੂਰਾ ਹੋ ਜਾਂਦਾ ਹੈ ਜਿਹਦੇ ਵਾਸਤੇ ਉਹ ਇੰਗਲੈਂਡ ਤੋਂ ਭਾਰਤ ਆਇਆ ਹੁੰਦਾ ਹੈ। ਤੇ ਫਿਰ ਹੌਲੀ ਹੌਲੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਖਾਣੇ ਦੇ ਵਿੱਚ ਮਿਲਾਵਟਾਂ ਸ਼ੁਰੂ ਹੋ ਗਈਆਂ, ਤੇ ਇਹ ਕਿਹਾ ਜਾਂਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਸਲੋ ਪੋਇਜ਼ਨ ਜਾਂ ਮਿੱਠਾ ਜ਼ਹਿਰ ਦਿੱਤਾ ਜਾਂਦਾ ਸੀਗਾ ਤੇ ਉਹਨਾਂ ਦੇ ਖਾਣੇ ਦੇ ਵਿੱਚ ਉਹਨੂੰ ਮਿਲਾਇਆ ਜਾਂਦਾ ਸੀਗਾ। ਤੇ ਕਈ ਲੋਕ ਇਹ ਵੀ ਆਖਦੇ ਹਨ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਸ਼ਰਾਬ ਪੀਣ ਦੀ ਬਹੁਤ ਆਦਤ ਸੀਗੀ ਤੇ ਉਹਨਾਂ ਦੇ ਸ਼ਰਾਬ ਦੇ ਵਿੱਚ ਮੋਤੀਆਂ ਨੂੰ ਪੀਹ ਕੇ ਪਾਇਆ ਜਾਂਦਾ ਸੀਗਾ, ਤੇ ਫਿਰ ਉਹਨੇ ਆਪਣਾ ਕਮਾਲ ਕਰਨਾ ਸ਼ੁਰੂ ਕਰ ਦਿੱਤਾ ਸੀਗਾ। ਤੇ ਜੋ ਮਹਾਰਾਜਾ ਰਣਜੀਤ ਸਿੰਘ ਜੋ ਕਦੇ ਜੰਗੇ ਮੈਦਾਨ ਦੇ ਵਿੱਚ ਥੱਕਦੇ ਨਹੀਂ ਸੀਗੇ, ਪੂਰਾ ਦਿਨ ਉਹ ਜੇਕਰ ਚਾਰ ਕਦਮ ਹੀ ਚੱਲਣ ਤੇ ਉਹਨਾਂ ਦਾ ਸਾਹ ਫੁੱਲਣ ਲੱਗ ਜਾਂਦਾ ਸੀਗਾ। ਤੇ ਪਹਿਲੀ ਵਾਰ ਜਦ ਮਹਾਰਾਜਾ ਰਣਜੀਤ ਸਿੰਘ ਕਸ਼ਮੀਰ ਤੋਂ ਵਾਪਸ ਆ ਰਹੇ ਸੀਗੇ ਤੇ ਉਹਨਾਂ ਨੂੰ ਪਹਿਲੀ ਵਾਰ ਦਿਲ ਦਾ ਦੌਰਾ ਪੈਂਦਾ ਹੈ। ਫਿਰ ਮਹਾਰਾਜਾ ਰਣਜੀਤ ਸਿੰਘ ਨੂੰ ਅਧਰੰਗ ਜਕੜ ਲੈਂਦਾ ਹੈ, ਤੇ ਫਿਰ ਹਾਲੀ ਮਹਾਰਾਜਾ ਰਣਜੀਤ ਸਿੰਘ ਰਿਕਵਰੀ ਹੀ ਕਰ ਰਹੇ ਹੁੰਦੇ ਨੇ ਤੇ ਤਾਂ ਹੀ ਉਹਨਾਂ ਨੂੰ ਦੂਜਾ ਦੌਰਾ ਪੈਂਦਾ ਹੈ, ਤੇ ਫਿਰ ਤੇ ਬਚਣ ਦਾ ਚਾਂਸ ਬਿਲਕੁਲ ਹੀ ਘੱਟ ਸੀਗਾ ਜਦੋਂ ਉਹਨਾਂ ਨੂੰ ਤੀਜਾ ਦੌਰਾ ਪੈ ਜਾਂਦਾ ਹੈ। ਤੇ ਦਿਨੋਂ ਦਿਨ ਮਹਾਰਾਜਾ ਰਣਜੀਤ ਸਿੰਘ ਜੀ ਦੀ ਤਬੀਅਤ ਖਰਾਬ ਹੁੰਦੀ ਜਾ ਰਹੀ ਸੀਗੀ, ਤੇ ਇੱਕ ਇਹੋ ਜਿਹਾ ਦਿਨ ਵੀ ਆ ਗਿਆ ਜਦ ਇਹੀ ਸੂਰਜ ਨੂੰ ਹਮੇਸ਼ਾ ਵਾਸਤੇ ਡੁੱਬ ਜਾਣਾ ਪਿਆ। ਤੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਜਾਣ ਦੀ ਹੀ ਦੇਰੀ ਸੀਗੀ ਕਿ ਕਿਵੇਂ ਡੋਗਰਿਆਂ ਨੇ ਈਸਟ ਇੰਡੀਆ ਕੰਪਨੀ ਦੇ ਏਜੰਡਿਆਂ ਦੇ ਨਾਲ ਮਿਲ ਕੇ ਪੂਰੇ ਸਿੱਖ ਰਾਜ ਦੀਆਂ ਜੜ੍ਹਾਂ ਢਾਈਆਂ। ਤੇ ਇਹ ਸਾਨੂੰ ਪਤਾ ਹੀ ਹੈ ਕਿ ਕਿਵੇਂ ਦਾ ਇਤਿਹਾਸ ਸੀਗਾ ਤੇ ਕਿੰਨਾ ਦੁਖਦਾਈ ਇਤਿਹਾਸ ਸੀਗਾ। ਤੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਚਾਲੀ ਸਾਲ ਦੇ ਇਸ ਰਾਜ ਦੇ ਵਿੱਚ, ਜਿਸ ਸਿੱਖ ਰਾਜ ਦੇ ਵਿੱਚ ਕਦੇ ਵੀ ਕੋਈ ਲੜਾਈਆਂ ਨਹੀਂ ਹੋਈਆਂ, ਜੰਗਾਂ ਨਹੀਂ ਹੋਈਆਂ ਆਪਸ ਦੇ ਵਿੱਚ ਲੋਕਾਂ 'ਚ, ਤੇ ਉਸੇ ਦਰਬਾਰ ਦੇ ਵਿੱਚ ਫਿਰ ਕਿੰਨੇ ਸਾਰੇ ਕਤਲੇਆਮ ਹੋਏ। ਤੇ ਐਵੇਂ ਹੀ ਪੂਰੀਆਂ ਸਾਜ਼ਿਸ਼ਾਂ ਕਰਕੇ ਡੋਗਰਿਆਂ ਨੇ ਕਿਵੇਂ ਸਾਡੇ ਸਿੱਖ ਰਾਜ ਨੂੰ ਖਤਮ ਕੀਤਾ ਤੇ ਕਿਵੇਂ ਸਿੱਖ ਫੌਜਾਂ ਨੂੰ ਜੰਗਾਂ ਦੇ ਵਿੱਚ ਹਰਾਇਆ ਜਾਂਦਾ ਸੀਗਾ। ਤੇ ਇਸ ਕੰਮ ਦੇ ਪਿੱਛੇ ਸਿਰਫ ਡੋਗਰੇ ਨਹੀਂ ਸੀਗੇ, ਉਹਨਾਂ ਤੋਂ ਵੀ ਵੱਡੀ ਇੱਕ ਸ਼ਖਸੀਅਤ ਬੈਠੀ ਸੀਗੀ ਜੋ ਸੀਗੀ ਰੋਥਚਾਈਲਡ ਫੈਮਿਲੀ। ਡੋਗਰਿਆਂ ਨੂੰ ਇਹ ਕੰਮ ਕਰਨ ਵਾਸਤੇ ਕਿੰਨਾ ਹੀ ਵੱਡਾ ਇਨਾਮ ਦਿੱਤਾ ਜਾਂਦਾ ਸੀਗਾ। ਤੇ ਐਸੀ ਤਰ੍ਹਾਂ ਦੇਖਦੇ ਦੇਖਦੇ ਸਾਡਾ ਸਿੱਖ ਰਾਜ ਕਿਤੇ ਡੁੱਬ ਗਿਆ। ਤੇ ਇਹ ਸੀਗੀ ਸੱਚਾਈ ਮਹਾਰਾਜਾ ਰਣਜੀਤ ਸਿੰਘ ਜੀ ਦੀ ਕਤਲ ਬਾਰੇ। ਤੇ ਅਸੀਂ ਉਹੀ ਚੀਜ਼ ਮੰਨ ਲਈ ਜੋ ਕਿਸੇ ਨੇ ਕਿਤਾਬਾਂ ਦੇ ਵਿੱਚ ਲਿਖ ਲਈ, ਪਰ ਸਾਨੂੰ ਕਿਸੇ ਨੇ ਸੱਚ ਦੱਸਣ ਦੀ ਕੋਸ਼ਿਸ਼ ਨਹੀਂ ਕੀਤੀ। ਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਕਰਿਓ ਤਾਂ ਕਿ ਉਹਨਾਂ ਨੂੰ ਵੀ ਇਸ ਇਤਿਹਾਸ ਬਾਰੇ ਪਤਾ ਚੱਲ ਪਾਏ। Thank you.